DainikSavera T V ਤੇ ਤੁਹਾਡਾ ਸਵਾਗਤ ਹੈ। ਇਸ ਵਕਤ punjab ਦੀ ਪੰਥਕ ਰਾਜਨੀਤੀ ਜਾਂ ਕਹਿ ਲਓ ਕਿ ਅਕਾਲੀ ਰਾਜਨੀਤੀ ਜਿਹੜੀ ਹੈ ਉਹ ਚਰਚਾ 'ਚ ਬਣੀ ਹੋਈ ਹੈ। ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਕੀ ਅਕਾਲੀ ਰਾਜਨੀਤੀ ਦੇ ਅੰਦਰ ਜੋ ਕੁਝ ਹੈ ਉਹ ਸ਼ਾਂਤ ਹੋਣ ਜਾ ਰਿਹਾ ਹੈ? ਕਿਉਂ? ਕਿਉਂਕਿ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਸ਼ੁਰੂ ਹੋ ਚੁੱਕੀ ਹੈ। ਇੱਥੋਂ ਤੱਕ ਕਿ ਅਕਾਲੀ ਦਲ ਦੇ ਅਸਤੀਫਾ ਦੇ ਚੁੱਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਨਵੇਂ ਸਿਰਿਓਂ ਮੈਂਬਰਸ਼ਿਪ ਦੀ ਪਰਚੀ ਭਰ ਦਿੱਤੀ ਹੈ, ਫਾਰਮ ਭਰ ਦਿੱਤਾ ਹੈ। ਹੋਰ ਵੀ ਜਿਹੜੀ ਦਰਜਾ ਬਦਰਜਾ ਲੀਡਰਸ਼ਿਪ ਹੈ, ਉਹਨਾਂ ਨੇ ਆਪੋ ਆਪਣੇ ਪੱਧਰ ਤੇ ਫਾਰਮ ਭਰਨੇ ਸ਼ੁਰੂ ਕਰ ਦਿੱਤੇ ਨੇ। ਟੀਚਾ ਮਿੱਥਿਆ ਗਿਆ ਕਿ ਪੰਜਾਹ ਲੱਖ ਫਾਰਮ ਭਰੇ ਜਾਣਗੇ। ਕੀ ਉਹ ਪੰਜਾਹ ਲੱਖ ਫਾਰਮਾਂ 'ਚ ਬੀਬੀ ਜਗੀਰ ਕੌਰ ਦਾ ਨਾਮ ਹੋਏਗਾ, ਸੁਰਜੀਤ ਸਿੰਘ ਰੱਖੜਾ ਦਾ ਨਾਮ ਹੋਏਗਾ, ਗੁਰਪ੍ਰਤਾਪ ਸਿੰਘ ਵਡਾਲਾ ਦਾ ਨਾਮ ਹੋਏਗਾ, ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਹੋਏਗਾ, ਚਰਨਜੀਤ ਸਿੰਘ ਬਰਾੜ ਦਾ ਨਾਮ ਹੋਏਗਾ? ਇਹ ਕੁਝ ਨਾਮ ਜਿਹੜੇ ਨੇ ਇਹ ਹਾਲੇ ਵੀ ਬੜਾ ਚਰਚਾ ਦਾ ਵਿਸ਼ਾ ਤਾਂ ਹਨ ਹੀ ਹਨ, ਇੱਕ ਅੜਿੱਕੇ ਦਾ ਕਾਰਨ ਵੀ ਬਣੇ ਹੋਏ ਨੇ। ਕਿਉਂ? ਕਿਉਂਕਿ ਇਹਨਾਂ ਦਾ ਮੂੰਹ ਹਾਲੇ ਵੀ ਪਿੱਠ ਸੈਕਟਰ ਅਠਾਈ ਦੇ ਅਕਾਲੀ ਦਲ ਦੇ ਹੈੱਡਕੁਆਟਰ ਵੱਲ ਹੈ ਤੇ ਮੂੰਹ ਅੰਮ੍ਰਿਤਸਰ ਵੱਲ ਹੈ ਵਾਰ-ਵਾਰ। ਤਾਜ਼ਾ ਤਾਜ਼ਾ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ, ਜਿਹੜੇ ਬਾਗੀ ਧੜੇ ਦੇ ਚੋਟੀ ਦੇ ਜਿਹੜੇ ਨੇ ਆਗੂ ਨੇ ਇਸ ਵਕਤ, ਉਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਦੀ ਜਥੇਦਾਰ ਸ੍ਰੀ ਅਕਾਲ ਤਖਤ ਅਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਬੰਦ ਕਮਰਾ ਤਿੰਨ ਘੰਟੇ ਮੀਟਿੰਗ ਹੋਈ ਹੈ। ਮੀਟਿੰਗ ਦਾ ਮਜ਼ਮੂਨ ਕੀ ਰਿਹਾ ਇਹ ਰੱਬ ਜਾਣੇ ਜਾਂ ਇਹ ਤਿੰਨ ਬੰਦੇ ਜਾਣਨ, ਪਰ ਉਹ ਇਸ ਤਰ੍ਹਾਂ ਪੇਸ਼ ਕਰ ਰਹੇ ਨੇ ਕਿ ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਉਸ ਗੱਲ ਦੇ ਉੱਤੇ ਵਿਚਾਰ ਹੋ ਰਿਹਾ ਹੈ। ਗੱਲ ਇਹ ਹੈ ਕਿ ਦੋ ਬੰਦੇ ਜਿਹੜੇ ਮਨੋਨੀਤ ਕੀਤੇ ਗਏ ਸਨ ਉਸ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਵੱਲੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਕਿ ਜਿਹੜੀ ਇਹ ਮੈਂਬਰਸ਼ਿਪ ਡਰਾਈਵ ਦੀ ਅਗਵਾਈ ਕਰੇਗੀ, ਦੋ ਬੰਦੇ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ, ਉਹ ਉਹਨਾਂ ਦੇ ਨਾਮਾਂ ਦੇ ਉੱਤੇ ਕੀ ਫੈਸਲਾ ਆਣਾ ਹੈ, ਕਿ ਉਸ ਤੋਂ ਬਿਨਾਂ ਇਹ ਕਮੇਟੀ ਜਿਹੜੀ ਹੁਣ ਇਹ ਮੈਂਬਰਸ਼ਿਪ ਕਰ ਰਹੀ ਹੈ, ਕਿ ਇਹ ਕਮੇਟੀ ਅਧੂਰੀ ਹੈ, ਕਿ ਉਹ ਮੈਂਬਰ ਹੋਣੇ ਚਾਹੀਦੇ ਨੇ ਜਾਂ ਫਿਰ ਉਹਨਾਂ ਮੈਂਬਰਾਂ ਦੇ ਉੱਤੇ ਕੋਈ ਫੈਸਲਾ ਲੈ ਲਿਆ ਗਿਆ ਹੈ। ਮੇਰੇ ਨਾਲ ਨੇ ਅਕਾਲੀ ਦਲ ਦੇ ਸਪੋਕਸਪਰਸਨ ਤੇ ਨਾਮਵਰ ਆਗੂ, ਯੂਥ ਆਗੂ ਅਰਸ਼ਦੀਪ ਸਿੰਘ ਕਲੇਰ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜੀ, ਲੱਗ ਰਿਹਾ ਹੈ ਕਿ ਜਿੱਦਾਂ ਵਡਾਲਾ ਸਾਹਿਬ ਨੇ ਬਹੁਤ ਵੱਡਾ ਤੀਰ ਮਾਰ ਲਿਆ, ਜਿੱਦਾਂ ਪੇਸ਼ ਕੀਤਾ ਜਾ ਰਿਹਾ ਬਾਗੀ ਧੜੇ ਵੱਲੋਂ ਕਿ ਬੰਦ ਕਮਰਾ ਮੀਟਿੰਗ ਹੋ ਗਈ ਹੈ ਜੀ, ਉਹ ਜਿਹੜੇ ਦੋ ਨਾਮ ਤੁਸੀਂ ਹਾਲੇ ਵੀ ਬਾਹਰ ਮੰਨ ਰਹੇ ਹੋ, ਤੁਸੀਂ ਆਪਣਾ ਦਾਅਵਾ ਕਰ ਰਹੇ ਹੋ ਕਿ ਉਹ ਤਾਂ ਪਾਰਟੀ ਦੇ ਉਮੀਦਵਾਰ ਹੀ ਨਹੀਂ ਮੁੱਢਲੇ, ਤਾਂ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ 'ਚ ਕਿਵੇਂ ਲੈ ਲਈਏ, ਕਿ ਸ਼ਾਇਦ ਉਹਨਾਂ ਤੇ ਦੁਬਾਰਾ ਕੋਈ ਚਰਚਾ ਹੋਏਗੀ ਤੇ ਜਿਹੜੀ ਹੁਣ ਤੱਕ ਦੀ ਮੈਂਬਰਸ਼ਿਪ ਹੋਈ ਹੈ ਸਾਡੇ ਸੁਖਬੀਰ ਸਿੰਘ ਬਾਦਲ, ਉਹ ਸ਼ਾਇਦ ਰੱਦ ਹੋ ਜੇ ਤੇ ਨਵੇਂ ਸਿਰਿਓਂ ਮੈਂਬਰਸ਼ਿਪ ਸ਼ੁਰੂ ਕਰਨੀ ਪੈ ਜੇ।
ਨੀਲ ਜੀ, ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ,
ਜੀ,
ਉਹਨੇ ਜੋ ਵੀ ਇਹ ਸਾਡੇ ਵਿੱਚੋਂ ਬਾਗੀ ਹੋ ਕੇ ਗਏ, ਜਿਹੜੇ ਆਪਣੇ ਆਪ ਨੂੰ ਬਾਗੀ ਕਹਿੰਦੇ ਨੇ, ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਇੱਕ ਲਿਖਤ ਸ਼ਿਕਾਇਤ ਦਿੱਤੀ।
ਜੀ ਹਾਂ।
ਉਹ ਲਿਖਤ ਸ਼ਿਕਾਇਤ ਦੇ ਵਿੱਚ ਇਹਨਾਂ ਨੇ ਆਪਣੇ ਗੁਨਾਹ ਕਬੂਲੇ, ਨੀਚੇ ਦਸਤਖਤ ਕੀਤੇ।
ਜੀ।
ਪਹਿਲੇ ਦਿਨੋਂ ਜਿੱਦਣ ਅਕਾਲੀ ਦਲ ਦੀ ਲੀਡਰਸ਼ਿਪ ਪੇਸ਼ ਹੁੰਦੀ ਹੈ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਬਾਕੀ ਲੀਡਰਸ਼ਿਪ ਹੋਵੇ, ਅਸੀਂ ਇਹ ਗੱਲ ਦੇ ਨਾਲ ਪੇਸ਼ ਹੋਏ ਹਾਂ, ਨਤਮਸਤਕ ਹੋਏ ਹਾਂ ਕਿ ਭਾਈ ਗੁਰੂ ਦੇ ਦਰ ਨਾਲ ਕੋਈ ਤਰਕ ਕੋਈ ਵਿਤਰਕ ਨਹੀਂ ਹੁੰਦਾ। ਜਦੋਂ ਅਕਾਲ ਤਖਤ ਸਾਹਿਬ ਤੇ ਪਹੁੰਚ ਗਏ ਤਾਂ ਫਿਰ ਸਮਰਪਣ ਭਾਵਨਾ ਦੇ ਨਾਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ। ਆਹੀ ਕੁਛ ਜਦੋਂ ਦੋ ਤਰੀਕ ਨੂੰ ਦੁਬਾਰਾ ਬੁਲਾਇਆ ਗਿਆ, ਤਲਬ ਕੀਤਾ ਗਿਆ, ਉਦੋਂ ਵੀ ਸਾਰਾ ਕੁਝ ਖਿੜੇ ਮੱਥੇ ਆਪਣੀ ਝੋਲੀ ਪਵਾਇਆ। ਇਹ ਵੀ ਕਿਹਾ ਵੀ ਜੋ ਕੁਛ ਇਹ ਕਹਿੰਦੇ ਨੇ ਸਾਡੀ ਝੋਲੀ ਪਾ ਦਿਓ, ਕਿਉਂਕਿ ਇਹ ਗੱਲਾਂ ਨਾਲ ਹੁਣ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਉਹਦੇ ਕਾਰਨ ਨੇ ਰਾਜਨੀਤੀ ਨੂੰ ਸਿਰਫ ਉਹ ਕੁਝ ਗੱਲਾਂ ਦੇ ਉੱਤੇ ਫੋਕਸ ਕੀਤਾ ਜਾ ਰਿਹਾ, ਬੇਅਦਬੀਆਂ ਤੇ ਫੋਕਸ ਕੀਤਾ ਜਾ ਰਿਹਾ, ਨਸ਼ੇ ਦੀ ਗੱਲ ਕੀਤੀ ਗਈ। ਹੁਣ ਬੇਅਦਬੀਆਂ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈਆਂ, ਸਾਨੂੰ ਇਹਦਾ ਸਦਾ ਹੀ ਦੁੱਖ ਹੈ। ਐਡਮਿਨਿਸਟ੍ਰੇਟਿਵ ਫੇਲੀਅਰ ਸਰਕਾਰ ਦਾ ਰਿਹਾ, ਕਬੂਲਿਆ ਸੀ, ਆਪਣੀ ਝੋਲੀ ਪਾਉਂਦੇ ਹੋ ਗੱਲ ਕਿ ਐਡਮਿਨਿਸਟ੍ਰੇਟਿਵ ਫੇਲੀਅਰ ਹੈ। ਇਹਦਾ ਮਤਲਬ ਇਹ ਨਹੀਂ ਕਿ ਸਰਕਾਰ ਨੇ ਬੇਅਦਬੀਆਂ ਕਰਾਈਆਂ ਜਾਂ ਸਾਜ਼ਿਸ਼ ਕਰਾਈ, ਇਹਦਾ ਮਤਲਬ ਇਹ ਨਹੀਂ ਕਿ ਗੋਲੀ ਚਲਵਾਈ, ਪਰ ਸਰਕਾਰ ਦੇ ਵਿੱਚ ਹੋਇਆ, ਸਰਕਾਰ ਦੇ ਮੁਖੀ ਦੇ ਤੌਰ ਤੇ ਜ਼ਿੰਮੇਵਾਰ ਬੰਦੇ ਜਿਹੜੇ ਆਗੂ ਸੀ ਉਹ ਸਰਕਾਰਾਂ ਦੇ ਵਿੱਚ ਸੀ, ਉਹਨਾਂ ਨੇ ਆਪਣੀ ਝੋਲੀ ਪਵਾਇਆ ਤਾਂ ਕਿ ਕੂੜ ਪ੍ਰਚਾਰ ਨੂੰ ਬੰਦ ਕਰਕੇ ਪੰਜਾਬ ਦੇ ਕੋਰ ਇਸ਼ੂਜ਼ ਤੇ ਗੱਲ ਆਵੇ। ਪੰਜਾਬ ਦੇ ਸਿਰ ਤੇ ਕਿੱਡਾ ਵੱਡਾ ਕਰਜ਼ਾ, ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਨਸ਼ਾ ਹੁਣ ਤਾਂ ਹਾਈ ਕੋਰਟ ਨੇ ਕਮੈਂਟ ਕਰਤਾ ਕਿ ਇਦਾਂ ਲੱਗ ਰਿਹਾ ਜਿੱਦਾਂ ਪੰਜਾਬ ਸਰਕਾਰ ਹੀ ਨਸ਼ਾ ਵਿਕਾ ਰਹੀ ਹੈ, ਗੈਂਗਸਟਰਵਾਦ ਹੈ, ਲੋਕਾਂ ਨੂੰ ਘਰੇ ਵੜ ਵੜ ਕੇ ਮਾਰ ਰਹੇ ਨੇ, ਕਤਲ ਹੋ ਰਹੇ ਨੇ ਪੰਜਾਬ ਦੇ ਵਿੱਚ ਨਾਮਵਰ ਖਿਡਾਰੀਆਂ ਦੇ, ਵਪਾਰੀਆਂ ਦੇ, ਸਿੰਗਰਾਂ ਦੇ।
ਹੂੰ
ਸੋ ਹੁਣ ਗੱਲਾਂ ਨੂੰ ਅਸਲ ਇਸ਼ੂਜ਼ ਦੇ ਉੱਤੇ ਫੋਕਸ ਲਿਆਉਣ ਵਾਸਤੇ ਇਹ ਕੂੜ ਪ੍ਰਚਾਰ ਨੂੰ ਬੰਦ ਕਰਨ ਲਈ ਸਾਰਾ ਕੁਝ ਆਪਣੀ ਝੋਲੀ ਪਵਾ ਕੇ ਦੋ ਤਰੀਕ ਦਾ ਜਿਹੜਾ ਫੈਸਲਾ ਸੀ ਤਖਤ ਸਾਹਿਬ ਦਾ, ਉਹਦੇ ਦੋ ਪਹਿਲੂ ਸੀ, ਇੱਕ ਸੀ ਧਾਰਮਿਕ, ਇੱਕ ਸੀ ਪੋਲੀਟੀਕਲ।
ਜੀ।
ਜਿਹੜੀ ਧਾਰਮਿਕ ਸੇਵਾ ਲੱਗੀ ਉਹ ਪੂਰੀ ਸ਼ਰਧਾ ਪੂਰੀ ਨਿਸ਼ਠਾ ਦੇ ਨਾਲ ਕੀਤੀ, ਉਹਦੇ ਦੌਰਾਨ ਗੋਲੀ ਵੀ ਚੱਲੀ, ਅਡੋਲ ਰਹੇ, ਸੇਵਾ ਦੇ ਵਿੱਚ ਕੋਈ ਵਿਘਨ ਨਹੀਂ ਪਿਆ। ਜਿਹੜੇ ਪੋਲੀਟੀਕਲ ਗੱਲਾਂ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਸੀ। ਅਸਤੀਫਾ ਦੇ ਕੇ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਆਪਣੇ ਮਨ ਦੀ ਭਾਵਨਾ ਉਹਨਾਂ ਨੇ ਕਹੀ ਸੀ ਕਿ ਭਾਈ ਮੈਂ ਇੱਕ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ ਚਾਹੁੰਦਾ। ਹਾਲਾਂਕਿ ਅੱਜ ਤੱਕ ਬਹੁਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ, ਤਲਬ ਹੋਏ ਨੇ, ਸਿੱਖ ਰਾਜ ਦੇ ਰਾਜਾ ਤਲਬ ਹੋਏ ਨੇ, ਪੇਸ਼ ਹੋਏ ਨੇ, ਕਿਸੇ ਨੇ ਅਸਤੀਫਾ ਨਹੀਂ ਦਿੱਤਾ। ਪਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਨ ਦੀ ਭਾਵਨਾ ਸੀ ਕਿ ਮੈਂ ਅਸਤੀਫਾ ਦੇ ਕੇ ਇੱਕ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ। ਉਹ ਅਸਤੀਫਾ ਪ੍ਰਵਾਨ ਹੋ ਗਿਆ।
ਜੀ।
ਹੁਣ ਗੱਲ ਆ ਗਈ ਭਰਤੀ ਦੀ। ਦੇਖੋ, ਜਦੋਂ ਗੱਲ ਕਰਦੇ ਹਾਂ ਭਰਤੀ ਦੀ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਜਥੇਦਾਰ ਸਾਹਿਬ ਨਾਲ ਕਿਸੇ ਗੱਲ ਤੇ ਕਦੇ ਜਾ ਕੇ ਕੋਈ ਅਰਜ਼ੋਈ ਨਹੀਂ ਲਾਈ। ਜੋ ਕੁਝ ਅਕਾਲ ਤਖਤ ਸਾਹਿਬ ਦਾ ਆਦੇਸ਼ ਹੋਇਆ ਉਹ ਆਦੇਸ਼ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਪਰ ਭਰਤੀ ਦੇ ਵਿੱਚ ਜਦੋਂ ਲੀਗੈਲਿਟੀਜ਼ ਆ ਜਾਂਦੀ ਹੈ, ਦੇਸ਼ ਦਾ ਕਾਨੂੰਨ ਆ ਜਾਂਦਾ, ਤੁਹਾਡਾ ਆਪਦਾ ਦਿੱਤਾ ਹੋਇਆ ਐਫੀਡੇਵਿਟ ਆ ਜਾਂਦਾ, ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਇਹ ਬਣੀ ਤਾਂ ਆਜ਼ਾਦ ਸਿੱਖ ਸਿੱਖ ਜਿਹੜੀ ਹਸਤੀ ਉਹਨੂੰ ਉਭਾਰਨ ਲਈ ਬਣੀ ਸੀ, ਗੁਰਦੁਆਰਿਆਂ ਦੇ ਪ੍ਰਬੰਧ ਲਈ ਬਣੀ ਸੀ।
ਜੀ ਬਿਲਕੁਲ।
ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਤੋਂ ਬਾਅਦ ਚੁਹੱਤਰ ਤੱਕ ਦੇਸ਼ ਦਾ ਕਾਨੂੰਨ ਫਰਕ ਸੀ, ਪਰ ਚੁਹੱਤਰ ਦੇ ਵਿੱਚ ਫੋਰਟੀ ਸੈਕਿੰਡ ਅਮੈਂਡਮੈਂਟ ਦੇ ਨਾਲ ਇਹਦੇ 'ਚ ਸੈਕੂਲਰਿਜ਼ਮ ਸ਼ਬਦ ਜੋੜ ਦਿੱਤਾ ਗਿਆ।
ਹਾਂ। ਹਾਂ।
ਹੁਣ ਸੈਕੂਲਰਿਜ਼ਮ ਸ਼ਬਦ ਜਦੋਂ ਜੁੜ ਗਿਆ ਤਾਂ ਤੁਹਾਨੂੰ ਐਫੀਡੇਵਿਟ ਦੇਣਾ ਪਿਆ ਕਿ ਅਸੀਂ ਸੈਕੂਲਰ ਹਾਂ।
ਜਿਹੜੀ ਭਰਤੀ ਪਹਿਲਾਂ ਕੱਲੀ ਸਿੱਖ ਬੱਚਾ ਬੱਚੀ ਜਿਹੜਾ ਪਤਿਤ ਨਾ ਹੋਵੇ ਉਹਦੇ ਲਈ ਖੁੱਲੀ ਸੀ, ਹੁਣ ਤੁਹਾਨੂੰ ਕਹਿਣਾ ਪਿਆ ਕਿ ਸਾਰੇ ਧਰਮਾਂ ਲਈ ਖੁੱਲੀ ਹੈ, ਬਾਲਗ ਕੋਈ ਵੀ ਆ ਕੇ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣ ਸਕਦਾ। ਸੋ ਅੱਜ ਦੇਸ਼ ਦੇ ਸੰਵਿਧਾਨ 'ਚ ਪੀਪਲ ਰਿਪਰੈਜ਼ੈਂਟੇਸ਼ਨ ਐਕਟ ਦਾ ਸੈਕਸ਼ਨ ਉਨੱਤੀ ਏ ਆ ਗਿਆ, ਉਹਦੇ ਮੁਤਾਬਕ ਤੁਸੀਂ ਕਿਸੇ ਵੀ ਰਿਲੀਜੀਅਸ ਸੰਸਥਾ ਦੀ ਡਿਕਟੇਟਸ ਉੱਤੇ ਪਾਰਟੀ ਨਹੀਂ ਚੱਲ ਸਕਦੀ। ਇਹ ਤੁਸੀਂ ਲਿਖ ਕੇ ਦਿੱਤਾ ਔਰ ਅਸੀਂ ਤਾਂ ਚੈਲੰਜ ਕਰਦੇ ਹਾਂ, ਇਕੱਲਾ ਇਹ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੈ, ਜਿਹੜੀਆਂ ਅੱਜ ਨਵੀਆਂ ਪਾਰਟੀਆਂ ਦਾ ਵੀ ਐਲਾਨ ਕਰ ਰਹੇ ਹਾਂ, ਅਸੀਂ ਤਾਂ ਇਹਨਾਂ ਨੂੰ ਵੀ ਮੈਂ ਖੁੱਲੇ ਮਨ ਨਾਲ ਚੈਲੰਜ ਕਰਦਾ ਕਿ ਭਾਈ ਇਲੈਕਸ਼ਨ ਕਮਿਸ਼ਨ ਦਾ ਇੱਕ ਪਰਫਾਰਮਾ, ਉਹ ਪਰਫਾਰਮਾ ਕਢਾ ਲਓ, ਉਹਦੇ 'ਚ ਬੱਤੀ ਹਾਂ ਜਾਂ ਨਾ ਦੇ ਸਵਾਲ ਜਵਾਬ ਨੇ, ਉਹਨਾਂ ਦਾ ਤੁਸੀਂ ਜਵਾਬ ਹਾਂ ਜਾਂ ਨਾ 'ਚ ਦੇ ਸਕਦੇ ਹੋ, ਗੋਲ ਮੋਲ ਨਹੀਂ ਦੇ ਸਕਦੇ। ਉਹਦੇ 'ਚ ਤੁਸੀਂ ਲਿਖ ਕੇ ਪਾਰਟੀ ਰਜਿਸਟਰ ਕਰਾ ਲਿਆ, ਉਹ ਵੀ ਇਹ ਪਾਰਟੀ ਕੱਲੀ ਧਾਰਮਿਕ ਸੰਸਥਾ ਦੇ ਮੁਤਾਬਕ ਚੱਲੇਗੀ, ਉੱਥੋਂ ਡਿਕਟੇਟ ਲੈ ਕੇ ਚੱਲੇਗੀ, ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦੇ, ਸੈਕੂਲਰਿਜ਼ਮ ਨੂੰ ਅਸੀਂ ਨਹੀਂ ਮੰਨਦੇ, ਤੁਸੀਂ ਪਾਰਟੀ ਰਜਿਸਟਰ ਕਰਾ ਕੇ ਆ ਜਾਓ, ਮੈਂ ਆਪਣੀ ਹੱਕ ਸੱਚ ਦੀ ਕਮਾਈ ਚੋਂ ਉਹ ਪਾਰਟੀ ਦੀ ਪਹਿਲੀ ਪਰਚੀ ਲੱਖ ਰੁਪਏ ਦੀ ਮੈਂ ਕਟਾਊਂਗਾ, Arshdeep Kler ਖੁਦ ਕਟਾਊਗਾ।
ਤੁਸੀਂ ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਾਗੀਰ ਕੌਰ, ਚਰਨਜੀਤ ਸਿੰਘ ਬਰਾੜ, ਇਹਨਾਂ ਨੂੰ ਕੀ ਚੈਲੰਜ ਕਰਦੇ ਹੋ ਕਿ ਤੁਸੀਂ ਆਪਣੀ ਪਾਰਟੀ ਅਕਾਲੀ ਦਲ ਜਾਂ ਜੋ ਵੀ ਹੈ ਉਹ ਰਜਿਸਟਰ ਕਰਾਉਣ ਜਾਓ, ਜਾਂ ਅੰਮ੍ਰਿਤਪਾਲ ਸਿੰਘ ਨੇ ਪਾਰਟੀ ਬਣਾਈ ਆ ਅੰਮ੍ਰਿਤ ਅਕਾਲੀ ਦਲ ਵਾਰਸ ਪੰਜਾਬ ਦੇ, ਕਿ ਤੁਸੀਂ ਆਪਣੀ ਪਾਰਟੀ ਰਜਿਸਟਰ ਕਰਾਉਣ ਜਾਓ ਤੇ ਇਹਨਾਂ ਗੱਲਾਂ 'ਚ ਜਿਹੜਾ ਹੈਗਾ ਤੁਸੀਂ ਜਵਾਬ ਦੇ ਕੇ ਆਓ?
ਮੈਂ ਇਕੱਲਾ ਇਹ ਆਗੂਆਂ ਨੂੰ ਨਹੀਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਵੀ ਇੱਕ ਬੰਦਾ ਪਾਰਟੀ ਰਜਿਸਟਰ ਕਰਾ ਕੇ ਆ ਜੇ, ਇਹ ਚੀਜ਼ਾਂ ਲਿਖ ਕੇ ਕਿ ਮੈਂ ਸੈਕੂਲਰਿਜ਼ਮ ਨੂੰ ਨਹੀਂ ਮੰਨਦਾ, ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਧਾਰਮਿਕ ਸੰਸਥਾ ਜੋ ਕਹੂਗੀ ਉਹਦੇ ਮੁਤਾਬਕ ਚੱਲੂੰਗਾ, ਕੋਈ ਵੀ ਇਹ ਆਗੂ ਤਾਂ ਹੈ ਹੀ ਹੈ ਵਿੱਚ ਉਹਦੇ, ਹੋਰ ਕੋਈ ਵੀ ਪੰਜਾਬ ਦੇ ਵਿੱਚ ਪਾਰਟੀ ਰਜਿਸਟਰ ਕਰਾ ਕੇ ਆ ਜੇ, ਮੈਂ ਉਹਨੂੰ ਇੱਕ ਲੱਖ ਰੁਪਏ ਉਸ ਪਾਰਟੀ ਦੀ ਪਹਿਲੀ ਜਿਹੜਾ ਫੰਡਿੰਗ ਹੋਊਗੀ ਉਹਦੀ ਪਰਚੀ ਮੈਂ ਕਟਾਊਂਗਾ, ਕਿਉਂਕਿ ਦੇਸ਼ ਦੇ ਸੰਵਿਧਾਨ ਤੋਂ ਬਾਹਰ ਜਾ ਕੇ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ। ਔਰ ਅੱਜ ਜਿਹੜੇ ਲੋਕ ਇਹ ਤੇ ਗੱਲ ਵੀ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਗੁੰਮਰਾਹਕੁਨ ਪ੍ਰਚਾਰ ਕਰ ਰਹੇ ਨੇ। ਔਰ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਜਦੋਂ ਪਾਰਟੀ ਰਜਿਸਟਰ ਕਰਾਉਂਗੇ, ਅੱਜ ਜਿਹੜੀ ਮਾਘੀ ਤੇ ਹਾਲਾਂਕਿ ਉਹ ਪਾਰਟੀ ਐਲਾਨ ਹੁੰਦੇ ਸਾਰੀ ਪੰਜਾਬੀਆਂ ਨੇ ਮੈਨੂੰ ਲੱਗਦਾ ਉਹਨੂੰ ਪ੍ਰਵਾਨ ਨਹੀਂ ਕੀਤਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਮਾਘੀ ਕਾਨਫਰੰਸ 'ਚ ਆਪ ਮੁਹਾਰੇ ਜਿਸ ਤਰੀਕੇ ਦਾ ਇਕੱਠ ਹੋਇਆ ਤਾਂ ਲੋਕਾਂ ਨੇ ਇੱਕ ਮੋਹਰ ਲਾਤੀ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਪਰ ਉਹ ਵੀ ਆਪਣੀ ਪਾਰਟੀ ਰਜਿਸਟਰ ਕਰਾਉਣ ਤੇ ਆਪਣੇ ਡਾਕੂਮੈਂਟ ਜਨਤਕ ਕਰਨ। ਜੇ ਉਹ ਨਹੀਂ ਜਨਤਕ ਕਰਨਗੇ, ਮੈਂ ਆਰਟੀਆਈ 'ਚ ਲੈ ਕੇ ਜਨਤਕ ਕਰੂੰਗਾ ਕਿ ਦੇਖੋ ਜੀ ਲਿਖ ਕੇ ਕੀ ਆਉਂਦੇ ਨੇ, ਮੰਨਦੇ ਕੀ ਨੇ ਤੇ ਬਾਹਰ ਆ ਕੇ ਕੀ ਕਹਿੰਦੇ ਨੇ। ਸੋ ਅਸੀਂ ਕਦੇ ਵੀ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਫੈਸਲੇ ਨੂੰ ਨਾ ਤਾਂ ਅਸੀਂ ਚੁਣੌਤੀ ਦੇ ਸਕਦੇ ਹਾਂ, ਨਾ ਸਾਡੀ ਹੈਸੀਅਤ ਹੈ, ਨਾ ਸਾਡੀ ਔਕਾਤ ਹੈ, ਅਰਜੋਈ ਕਰ ਸਕਦੇ ਹਾਂ, ਕਿਉਂਕਿ ਸਿੱਖੀਜ਼ਮ ਦੇ ਵਿੱਚ ਜਿਹੜਾ ਬੇਸਿਕ ਫੰਡਾਮੈਂਟਲ ਹੈ ਉਹ ਸੰਵਾਦ ਦਾ, ਉਹ ਲੌਜਿਕ ਦਾ। ਗੁਰੂ ਸਾਹਿਬ ਨੇ ਲੌਜਿਕ ਤੇ ਤਰਜੀਹ ਦਿੱਤੀ ਹੈ। ਅਸੀਂ ਜਾ ਕੇ ਹੀ ਅਰਜੋਈ ਲਾਈ ਹੈ ਕਿ ਕੁਝ ਚੀਜ਼ਾਂ ਨੇ ਜਿਹੜੀਆਂ ਕਿ ਸੰਵਿਧਾਨ ਦੇ ਮੁਤਾਬਕ ਪਾਰਟੀ ਨੂੰ ਕਰਨੀਆਂ ਨੇ, ਔਰ ਪਾਰਟੀ ਨੇ ਜੋ ਅੱਜ ਕਮੇਟੀ ਅਨਾਉਂਸ ਵੀ ਕੀਤੀ ਹੈ। ਦੇਖੋ ਨੀਲ ਜੀ, ਇੱਕ ਗੱਲ ਹੁੰਦੀ ਹੈ ਕਿ ਤੁਹਾਡੀ ਇੱਕ ਅਸੀਂ ਕਹਿੰਦੇ ਹਾਂ ਕਿ ਪਹਿਲਾਂ ਤੁਸੀਂ ਆਪਣੀ ਦਿਖਾਓ ਕਿ ਅਸੀਂ ਕਰ ਕੀ ਰਹੇ।
ਹੂੰ।
ਹੁਣ ਅਕਾਲੀ ਦਲ ਦੀ ਜਿਹੜੀ ਕਮੇਟੀ ਹੈ, ਅਕਾਲੀ ਦਲ ਦੀ ਕਮੇਟੀ 'ਚ ਕੌਣ ਹੈ? ਸਰਦਾਰ ਹਰਜਿੰਦਰ ਸਿੰਘ ਧਾਮੀ ਨੇ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਨੇ, ਝੂੰਦਾ ਸਾਹਿਬ ਨੇ, ਇਆਲੀ ਸਾਹਿਬ ਨੇ, ਉਮੈਦਪੁਰੀ ਸਾਹਿਬ ਨੇ। ਹੁਣ ਹੈ ਕੋਈ ਕਿਤੇ ਫਰਕ?
ਮਤਲਬ ਸ਼੍ਰੋਮਣੀ ਅਕਾਲੀ ਦਲ ਹਰ ਇੱਕ ਚੀਜ਼ ਤੇ ਸੀਸ ਨਿਵਾ ਰਿਹਾ। ਆ ਕੇ ਗੱਲ ਹੈ ਸਿਰਫ ਦੋ ਨਾਵਾਂ ਤੇ, ਕਿਹਦੇ ਤੇ? ਵਡਾਲਾ ਸਾਹਿਬ ਤੇ ਤੇ ਭੈਣ ਜੀ ਸਤਵੰਤ ਕੌਰ। ਹੁਣ ਵਡਾਲਾ ਸਾਹਿਬ ਟੈਕਨੀਕਲੀ ਅੱਜ ਪਾਰਟੀ ਦੇ ਮੈਂਬਰ ਨਹੀਂ ਹੈਗੇ, ਤਾਂ ਮੈਂ ਵਡਾਲਾ ਸਾਹਿਬ ਨੂੰ ਬੇਨਤੀ ਕਰਦਾ ਕਿ ਵਡਾਲਾ ਸਾਹਿਬ, ਤਖਤ ਸਾਹਿਬ ਤੇ ਜਾਣਾ, ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਨਾ ਹਰ ਇੱਕ ਸਿੱਖ ਦਾ ਹੱਕ ਹੈ, ਤੁਸੀਂ ਜਾਓ, ਸਾਨੂੰ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ। ਪਰ ਤੁਸੀਂ ਜਿੱਥੇ ਰਾਈਟ ਪਲੇਟਫਾਰਮ ਹੈ, ਤੁਸੀਂ ਪਾਰਟੀ ਨੂੰ ਆ ਕੇ ਦੋ ਲਾਈਨਾਂ ਕਿਉਂ ਨਹੀਂ ਲਿਖ ਕੇ ਦਿੰਦੇ ਵੀ ਭਾਈ ਮੈਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਚ ਆਉਣਾ ਚਾਹੁੰਦਾ? ਇੱਕ ਲੀਗਲ ਜਿਹੜੀ ਰਿਕੁਆਇਰਮੈਂਟ ਹੈ, ਕਿਉਂਕਿ ਪਾਰਟੀਆਂ ਜਦੋਂ ਕੋਈ ਫੈਸਲੇ ਲੈਂਦੀਆਂ ਨੇ, ਕਿਸੇ ਨੂੰ ਡਿਸਪਲਿਨਰੀ ਕਮੇਟੀ ਕੱਢਦੀ ਹੈ, ਉਹ ਸਾਰਾ ਰਿਕਾਰਡ ਇਲੈਕਸ਼ਨ ਕਮਿਸ਼ਨ ਨਾਲ ਸਾਂਝਾ ਹੁੰਦਾ। ਸੋ ਅੱਜ ਕਾਗਜ਼ਾਂ 'ਚ ਵਡਾਲਾ ਸਾਹਿਬ ਪਾਰਟੀ 'ਚ ਨਹੀਂ ਹੈਗੇ, ਪਾਰਟੀ ਦੇ ਵਿੱਚ ਆ ਕੇ ਸ਼ਮੂਲੀਅਤ ਕਰਨ, ਭਰਤੀ ਕਰਨ।
ਹੂੰ
ਪਾਰਟੀਆਂ ਖੁੱਲੇ ਮਨ ਦੇ ਨਾਲ ਫੈਸਲੇ ਕਰਦੀਆਂ ਨੇ। ਅਸੀਂ ਮੰਨਦੇ ਹਾਂ ਕਿ ਵਿਚਾਰਕ ਮਤਭੇਦ ਹੋ ਜਾਂਦੇ ਨੇ ਪਾਰਟੀਆਂ 'ਚ, ਪਰ ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਆ ਕੇ ਪਾਰਟੀ ਪਲੇਟਫਾਰਮ ਤੇ ਨਾ ਆ ਕੇ ਤੁਸੀਂ ਸਿਰਫ ਇਹ ਗੱਲ ਕਹਿਣੀ ਚਾਹੁੰਦੇ ਹੋ ਕਿ ਜੀ ਵੀ ਪਾਰਟੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੀ। ਮਤਲਬ ਵਡਾਲਾ ਸਾਹਿਬ ਆਪਣਾ ਜਿਹੜਾ ਕੰਮ ਕਰਨ ਵਾਲਾ ਉਹ ਤਾਂ ਕਰ ਨਹੀਂ ਰਹੇ, ਪਾਰਟੀ ਨੂੰ ਲਿਖ ਕੇ ਦੇ ਨਹੀਂ ਰਹੇ ਕਿ ਮੈਂ ਵਾਪਸ ਸ਼ਾਮਲ ਹੋਣਾ ਚਾਹੁੰਦਾ। ਸਵਾਲ ਇਹ ਚੱਕ ਰਹੇ ਨੇ ਕਿ ਭਾਈ ਜੀ ਇਹ ਸਾਰੇ ਜਿੰਨੀ ਲੀਡਰਸ਼ਿਪ ਹੈ ਇਹ ਸਾਰੀ ਹੈ, ਇਹ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਇਕੱਲਾ ਮੈਂ ਮੰਨਦਾ। ਇਹ ਗੱਲ ਗਲਤ।
ਹੂੰ
ਐਦਾਂ ਹੀ ਭੈਣ ਜੀ ਸਤਵੰਤ ਕੌਰ, ਭੈਣ ਜੀ ਸਤਵੰਤ ਕੌਰ ਬਹੁਤ ਕੁਰਬਾਨੀ ਵਾਲੇ ਪਰਿਵਾਰ ਚੋਂ ਆਉਂਦੇ ਨੇ। ਉਸੇ ਪਰਿਵਾਰ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ, ਇਹ ਖੁਸ਼ਕਿਸਮਤੀ ਹੈ ਪਾਰਟੀਆਂ ਦੀ। ਪਰ ਭੈਣ ਜੀ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਨਹੀਂ ਹੈਗੇ ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੇਰੋਲ ਤੇ ਨੇ, ਕਰਮਚਾਰੀ ਨੇ।
ਹੂੰ ਕਰਮਚਾਰੀ
ਸੋ ਉਹ ਕਰਮਚਾਰੀ ਦੇ ਤੌਰ ਤੇ ਇੱਕ ਪੋਲੀਟੀਕਲ ਪਾਰਟੀ ਦੀ ਭਰਤੀ ਨਹੀਂ ਕਰ ਸਕਦੇ। ਸਵਾਗਤ ਹੈ ਅਗਰ ਉਹ ਵੀ ਆ ਕੇ ਪਾਰਟੀ ਜੁਆਇਨ ਕਰਦੇ ਨੇ, ਪਾਰਟੀ ਜੁਆਇਨ ਕਰਕੇ ਭਰਤੀ ਕਰਨ। ਐਸੇ ਕੁਰਬਾਨੀ ਵਾਲੇ ਪਰਿਵਾਰਾਂ ਨਾਲ ਤਾਂ ਅਕਾਲੀ ਦਲ ਮਜ਼ਬੂਤ ਹੁੰਦਾ। ਸੋ ਅਸੀਂ ਬੜੀ ਇੱਕ ਜਿਹੜੀ ਗੱਲ ਤੱਥਾਂ ਦੇ ਆਧਾਰਿਤ ਕਰ ਰਹੇ ਹਾਂ, ਇਹ ਗੱਲ ਨੂੰ ਇਹ ਲੀਡਰ ਸਾਹਿਬਾਨਾਂ ਨੂੰ ਹੁਣ ਸਮਝਣਾ ਚਾਹੀਦਾ।
ਹੂੰ ਹੂੰ ਕਲੇਰ ਸਾਹਿਬ, ਮੈਂ ਤੁਸੀਂ ਹੁਣ ਇਸ ਵਕਤ ਚੀਫ ਸਪੋਕਸਪਰਸਨ ਪਾਰਟੀ ਦੇ ਹੋ, ਤੁਹਾਡੀ ਥਾਂ ਦੇ ਉੱਤੇ ਪਹਿਲਾਂ ਵੱਡੇ ਵੱਡੇ ਵੱਡੀ ਵੱਡੀਆਂ ਪਰਸਨੈਲਿਟੀਜ਼ ਜਿਹੜੀਆਂ ਨੇ ਉਹ ਸੇਵਾ ਨਿਭਾ ਕੇ ਗਈਆਂ ਨੇ ਚੀਫ ਸਪੋਕਸਪਰਸਨ ਦੀਆਂ, ਮੁੱਖ ਸਲਾਹਕਾਰ ਦੀਆਂ। ਇੱਕ ਐਸੇ ਵਿਅਕਤੀ ਵੀ ਰਹੇ ਨੇ ਜਿਹੜੇ ਵੱਡੇ ਸੀਨੀਅਰ ਬਾਦਲ ਨਾਲ ਜਿਹੜਾ ਲੰਮਾ ਸਮਾਂ ਗੁਜ਼ਾਰਿਆ ਉਹਨਾਂ ਨੇ, ਉਹਨਾਂ ਦੇ ਗਾਹੇ ਬਗਾਹੇ ਮੀਡੀਆ ਗੱਲਬਾਤ 'ਚ ਕਿਤੇ ਇਹ ਗੱਲਾਂ ਨਿਕਲੀਆਂ ਨੇ ਕਿ ਸੁਮੇਧ ਸਿੰਘ ਸੈਣੀ ਜਿਹੜੇ ਸਾਬਕਾ ਡੀਜੀਪੀ ਨੇ ਪੰਜਾਬ ਪੁਲਿਸ ਦੇ, ਅੱਜ ਕੱਲ੍ਹ ਉਹ ਵੱਖ-ਵੱਖ ਕੇਸਾਂ 'ਚ, ਸੀਬੀਆਈ ਦੇ ਕੇਸਾਂ 'ਚ, ਬਲਵੰਤ ਸਿੰਘ ਮੁਲਤਾਨੀ ਅਬਡਕਸ਼ਨ ਕੇਸ ਹੈ ਤੇ ਉਹਨਾਂ ਨੂੰ ਖਤਮ ਕਰਨ ਦਾ ਕੇਸ ਹੈ, ਸੈਣੀ ਮੋਟਰਸ ਦਾ ਕੇਸ ਹੈ ਲੁਧਿਆਣੇ ਦਾ ਜਿਹੜਾ ਸੀਬੀਆਈ ਅਦਾਲਤ ਦਿੱਲੀ 'ਚ ਚੱਲ ਰਿਹਾ ਹੈ, ਕਿ ਉਸ ਵਰਗੇ ਦਾਗੀ ਅਫਸਰ ਨੂੰ ਜਿਹੜਾ ਹੈ ਡੀਜੀਪੀ ਲਾਇਆ ਗਿਆ ਤੇ ਉਹ ਮਜਬੂਰੀ ਸੀਗੀ ਅਕਾਲੀ ਸਰਕਾਰ ਦੀ। ਚਲੋ, ਪਰ ਮੈਂ ਸਵਾਲ ਜਿਹੜਾ ਚੁੱਕਣਾ ਚਾਹ ਰਿਹਾ ਕਿ ਇੱਕ ਅਕਾਲੀ ਦਲ ਐਸੀ ਪਾਰਟੀ ਹੈ ਜੋ ਅਸੀਂ ਸਮਝਦੇ ਹਾਂ ਪੱਤਰਕਾਰ ਕਿ ਇੰਨਾ ਸ਼ਾਇਦ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਕਿਰਦਾਰਕੁਸ਼ੀ ਜਾਤੀ ਤੌਰ ਤੇ ਨਹੀਂ ਹੁੰਦੀ ਜਾਂ ਕਿਸੇ ਹੋਰ ਪਾਰਟੀ ਦੇ, ਈਵਨ ਕਿ ਆਮ ਆਦਮੀ ਪਾਰਟੀ ਦੇ ਸਵਾਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਾਤੀ ਜ਼ਿੰਦਗੀ ਦੇ ਉੱਤੇ ਟੀਕਾ ਟਿੱਪਣੀਆਂ ਜ਼ਰੂਰ ਹੁੰਦੀਆਂ ਨੇ, ਪਰ ਜਿੰਨਾ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾਂਦਾ, ਸੁਖਬੀਰ ਸਿੰਘ ਬਾਦਲ ਦੀ ਨਿੱਜੀ ਜ਼ਿੰਦਗੀ ਨੂੰ ਵੀ ਲੈ ਕੇ ਆਇਆ ਜਾਂਦਾ ਪਬਲਿਕ ਫੋਲਡਸ ਦੇ ਵਿੱਚ, ਅਕਾਲੀ ਦਲ ਜਦੋਂ ਤੋਂ ਤੁਸੀਂ ਇਸ ਪੋਸਟ ਤੇ ਪਹੁੰਚੇ ਹੋ ਤਾਂ ਤੁਹਾਡੇ ਤੇ ਵੀ ਉਂਗਲਾਂ ਉੱਠਣੀਆਂ ਸ਼ੁਰੂ ਹੋਈਆਂ ਨੇ ਕਿ ਤੁਸੀਂ ਵਕੀਲਾਂ ਦੇ ਪਰਿਵਾਰ ਚੋਂ, ਪ੍ਰੋਫੈਸ਼ਨਲ ਵਕੀਲਾਂ ਦੇ ਪਰਿਵਾਰ ਚੋਂ, ਤੁਹਾਡੇ ਪਿਤਾ ਜੀ ਸਤਨਾਮ ਸਿੰਘ ਕਲੇਰ ਉੱਘੇ ਵਕੀਲ ਰਹੇ ਨੇ, ਕਿ ਕਿਤੇ ਨਾ ਕਿਤੇ ਤੁਸੀਂ ਰਿਪਰੈਜ਼ੈਂਟ, ਤੁਹਾਡੇ ਪਿਤਾ ਜੀ ਰਿਪਰੈਜ਼ੈਂਟ ਕਰਦੇ ਰਹੇ ਨੇ ਸੁਮੇਧ ਸਿੰਘ ਸੈਣੀ ਨੂੰ, ਕਿਤੇ ਨਾ ਕਿਤੇ ਤੁਹਾਡਾ ਪਰਿਵਾਰ ਜਿਹੜਾ ਹੈਗਾ ਡੇਰਾ ਸਿਰਸਾ ਮੁਖੀ ਨੂੰ ਜਿਹੜਾ ਹੈ ਰਿਪਰੈਜ਼ੈਂਟ ਕਰਦਾ ਰਿਹਾ ਹੈ। ਇਹ ਇਹਨਾਂ ਗੱਲਾਂ ਨੂੰ, ਹਾਲਾਂਕਿ ਪ੍ਰੋਫੈਸ਼ਨਲ ਜ਼ਿੰਦਗੀ ਦੀਆਂ ਗੱਲਾਂ ਨੇ, ਇੱਕ ਡਾਕਟਰ ਦੇ ਸਾਹਮਣੇ ਮਰੀਜ਼ ਆ ਜੇ ਤਾਂ ਉਹਨੇ ਦੇਖਣਾ ਨਹੀਂ ਹੁੰਦਾ ਕਿ ਦਵਾਈ ਬੂਟੀ ਮੈਂ ਕੀ ਉਹਦੇ ਹੱਥ 'ਚ ਕੜਾ ਦੇਖ ਕੇ ਦੇਣੀ ਹੈ ਕਿ ਗਲ 'ਚ ਜਨੇਊ ਦੇਖ ਕੇ ਦੇਣੀ ਹੈ ਜਾਂ ਉਹਦੀ ਖਤਨਾ ਦੇਖ ਕੇ ਦੇਣੀ ਹੈ। ਪਰ ਇਹ ਜਦੋਂ ਤੁਸੀਂ ਇਸ ਅਹੁਦੇ ਤੇ ਆ ਗਏ ਹੋ ਤਾਂ ਪਬਲਿਕ ਫੋਲਡ 'ਚ ਤੁਹਾਡੀ ਜਾਤੀ ਜ਼ਿੰਦਗੀ ਨੂੰ ਵੀ ਘੜੀਸਣਾ ਸ਼ੁਰੂ ਕਰ ਦਿੱਤਾ ਗਿਆ ਹੈ। ਹੁਣ ਇਹ ਅੱਗੇ ਜਾ ਕੇ ਹੋਰ ਵੱਡੇ ਚੈਲੰਜ ਬਣਨੇ ਆ ਤੁਹਾਡੇ ਵਾਸਤੇ। ਮੈਂ ਤਾਂ ਸ਼ਾਇਦ ਬੜਾ ਬੋਝ-ਬੋਝ ਕੇ ਸਵਾਲ ਲੈ ਰਿਹਾ।
ਨੀਲ ਜੀ, ਮੈਂ ਚਲੋ ਅੱਜ ਤੁਸੀਂ ਇਹ ਗੱਲ ਕੀਤੀ, ਮੈਂ ਹੈਰਾਨ ਆ ਵੀ ਸੋਸ਼ਲ ਮੀਡੀਆ ਤੇ ਕਈ ਵਾਰ ਕਿੰਨਾ ਝੂਠ ਪਰੋਸਿਆ ਜਾਂਦਾ।
ਜੀ।
ਡੇਰਾ ਸਰਸਾ ਦੇ ਵਕੀਲ ਨਹੀਂ ਮੇਰੇ ਪਿਤਾ ਜੀ ਜਾਂ ਮੈਂ ਹੈਗੇ, ਅਸੀਂ ਡੇਰਾ ਸਰਸਾ ਰਾਮ ਰਹੀਮ ਦੇ ਖਿਲਾਫ ਪਿਛਲੇ ਸੱਤ ਸਾਲਾਂ ਤੋਂ ਕੋਰਟ 'ਚ ਲੜਾਈ ਲੜ ਰਹੇ ਹਾਂ।
ਜੀ।
ਅਸੀਂ ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜਾ ਉਹ 'ਚ ਕੰਪਲੇਨੈਂਟ ਆ, ਅਸੀਂ ਕੰਪਲੇਨੈਂਟ ਦੇ ਵਕੀਲ ਆ।
ਜੀ।
ਜਿਹੜੀ ਡੇਰਾ ਸਰਸਾ ਦੇ ਖਿਲਾਫ, ਰਾਮ ਰਹੀਮ ਦੇ ਖਿਲਾਫ ਸੀਬੀਆਈ ਦੀ ਕਲੋਜ਼ਰ ਰਿਪੋਰਟ ਆਈ ਸੀ, ਅਸੀਂ ਉਹ ਕਲੋਜ਼ਰ ਰਿਪੋਰਟ ਦਾ ਵਿਰੋਧ ਅਸੀਂ ਕੀਤਾ ਸੀ ਖੜ ਕੇ ਡਿਸਟ੍ਰਿਕਟ ਕੋਰਟ ਦੇ ਵਿੱਚ।
ਜੀ ਜੀ।
ਔਰ ਇਹਦੇ ਕਰਕੇ ਇੱਕ ਵਾਰੀ ਕਿਸੇ ਚੈਨਲ ਤੇ ਸ਼ਾਇਦ ਖੱਟੜਾ ਸਾਹਿਬ ਵੀ ਗਲਤ ਬਿਆਨੀ ਕਰਿਆ ਸੀ, ਮੈਂ ਉਹਨਾਂ ਨੂੰ ਵੀ ਡੈਫੇਮੇਸ਼ਨ ਦਾ ਨੋਟਿਸ ਭੇਜਿਆ ਸੀ। ਅਸੀਂ ਕੰਪਲੇਨੈਂਟ ਦੇ ਵਕੀਲ, ਅਸੀਂ ਦੋ ਹਜ਼ਾਰ ਸਤਾਰਾਂ, ਇਹ ਦੇਖੋ ਉਹੀ ਸੋਸ਼ਲ ਮੀਡੀਆ ਕਿੰਨਾ ਝੂਠ ਬੋਲਦਾ।
ਇਹ ਗਲਤਫਹਿਮੀ ਕਿੱਦਾਂ ਪਈ?
ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਸੱਤ ਸਾਲ ਤੋਂ ਅਸੀਂ ਡੇਰੇ ਦੇ ਖਿਲਾਫ ਲੜਨ ਵਾਲੇ ਬੰਦੇ, ਅਸੀਂ ਰਾਮ ਰਹੀਮ ਦੇ ਖਿਲਾਫ ਲੜਨ ਵਾਲੇ ਬੰਦੇ। ਅੱਜ ਵੀ ਤੁਸੀਂ ਰਿਕਾਰਡ ਕਢਾ ਕੇ ਦੇਖੋ, ਚੰਡੀਗੜ੍ਹ ਡਿਸਟ੍ਰਿਕਟ ਕੋਰਟ 'ਚ ਜਿਹੜਾ ਕੇਸ ਰਾਮ ਰਹੀਮ ਜੀ 'ਚ ਅਕਿਊਜ਼ਡ ਹੈ, ਅਸੀਂ ਉਹ 'ਚ ਰਾਮ ਰਹੀਮ ਦੇ ਖਿਲਾਫ ਪੇਸ਼ ਹੋ ਰਹੇ ਹਾਂ।
ਪਰ ਜਿਹੜਾ ਚਾਰ
ਹਾਈ ਕੋਰਟ 'ਚ ਅਸੀਂ ਰਾਮ ਰਹੀਮ ਦੇ ਖਿਲਾਫ ਪੇਸ਼ ਹੋ ਰਹੇ ਹਾਂ।
ਪਰ ਜਦੋਂ ਅਕਾਲੀ ਸਰਕਾਰ ਦੋ ਹਜ਼ਾਰ ਬਾਰਾਂ ਵਾਲੀ ਜਾ ਰਹੀ ਸੀ ਤੇ ਚਲੋ ਤੇਰਾਂ ਚ ਬਾਰਾਂ ਚ ਹੀ ਦੁਬਾਰਾ ਆ ਰਹੀ ਸੀ, ਉਸ ਤੋਂ ਪਹਿਲਾਂ ਚਲਾਨ ਨਾ ਪੇਸ਼ ਕਰਨ ਚ ਭੂਮਿਕਾ ਕਿਹਨੇ ਨਿਭਾਈ ਹੈ?
ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਤਾਂ ਉਹਦਾ ਚਲਾਨ ਵੀ ਪੇਸ਼ ਕਰਤਾ, ਉਹ ਤੇ ਟ੍ਰਾਇਲ ਵੀ ਚੱਲ ਰਹੀ ਸੀ। ਅੱਜ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਉਹ ਦੂਸਰਾ ਕੇਸ ਸੀ ਉਹਦੇ 'ਚ ਉਹਦਾ ਰੋਕ ਕੇ ਰੱਖਿਆ ਚਲਾਨ, ਜਿਹੜਾ ਕਿ ਹੁਣ ਆ ਕੇ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਹੋਇਆ।
ਹਾਂਜੀ ਹਾਂ,
ਮੈਂ ਫੇਰ ਕਲੈਰਿਟੀ ਲਈ ਦੱਸ ਦਿਆਂ ਕਿ ਲੋਕ ਝੂਠ ਨਾ ਪਰੋਸਣ, ਅਸੀਂ ਡੇਰਾ ਰਾਮ ਰਹੀਮ ਦੇ ਖਿਲਾਫ ਵਕੀਲ ਹਾਂ। ਅਸੀਂ ਕੰਪਲੇਨੈਂਟ ਜਿਹੜਾ ਬੇਅਦਬੀ, ਜਿਹਨੇ ਰਿਪੋਰਟ ਕੀਤੀ ਕਿ ਉਹਦੇ ਬੇਅਦਬੀਆਂ ਹੋਈਆਂ, ਅਸੀਂ ਉਹਦੇ ਵਕੀਲ ਹਾਂ, ਡੇਰੇ ਰਾਮ ਰਹੀਮ ਦੇ ਤਾਂ ਖਿਲਾਫ ਵਕੀਲ ਹਾਂ। ਮੈਂ ਕਹਿੰਦਾ ਕਿ ਝੂਠ ਬਹੁਤ ਪਰੋਸਿਆ ਜਾਂਦਾ।
ਨਹੀਂ ਪਰ ਤੁਹਾਡੇ, ਹਾਂ ਤੁਹਾਡੇ ਪਿਤਾ ਜੀ ਸਰਦਾਰ ਸਤਨਾਮ ਸਿੰਘ ਕਲੇਰ ਤਾਂ ਉਹਨਾਂ ਦੇ ਵਕੀਲ ਰਹੇ ਨੇ,
ਔਰ ਜਿਹੜਾ ਸੁਮੇਧ ਸੈਣੀ ਦੀ ਗੱਲ ਕਰਦੇ ਹੋ, ਹਾਂ, ਫਿਰ ਸੁਮੇਧ ਸੈਣੀ ਦੇ ਵੀ ਅਸੀਂ ਵਕੀਲ ਨਹੀਂ ਰਹੇ। ਮੈਂ ਇਹ ਵੀ ਬੜੀ ਕਲੈਰਿਟੀ ਕਰ ਦਿੰਦਾ, ਸੁਮੇਧ ਸੈਣੀ ਤੇ ਜਦੋਂ ਮੁਲਤਾਨੀ ਵਾਲਾ ਕੇਸ ਦਰਜ ਹੋਇਆ ਸੀ, ਬਲਵੰਤ ਸਿੰਘ ਮੁਲਤਾਨੀ ਵਾਲਾ ਕੇਸ ਦਰਜ ਹੋਇਆ, ਸੁਮੇਧ ਸੈਣੀ ਨੇ ਸਾਡੇ ਦਫ਼ਤਰ ਨੂੰ ਅਪਰੋਚ ਕੀਤਾ।
ਬਲਵੰਤ ਸਿੰਘ ਮੁਲਤਾਨੀ ਵਾਲਾ, ਸੈਕਟਰ ਸਤਾਰਾਂ ਵਾਲਾ,
ਉਹਨਾਂ ਨੇ ਕਿਹਾ ਕਿ ਮੇਰਾ ਕੇਸ ਤੁਸੀਂ ਲੜੋ,
Punjab and Haryana high court 'ਚ ਤੁਹਾਡੇ ਪਿਤਾ ਜੀ ਪ੍ਰੈਕਟਿਸ ਕਰਦੇ ਸੀ।
ਜਦੋਂ ਵੀ ਉਹਨਾਂ ਤੇ ਮੁਲਤਾਨੀ ਵਾਲਾ ਦਰਜ ਹੋਇਆ।
ਜੀ।
ਉਸ ਦਿਨ ਜਦੋਂ ਇਸ ਗੱਲ ਦਾ ਪਿਆ ਕਿ ਜੀ ਸੁਮੇਧ ਸੈਣੀ ਨੇ ਐਡਵੋਕੇਟ ਕਲੇਰ ਨੂੰ ਅਪਰੋਚ ਕਰ ਲਿਆ ਆਪਣਾ ਕੇਸ ਲੜਨ ਦੇ ਲਈ, ਤਾਂ ਉਹਦਾ ਇੱਕ ਜਨਤਕ ਵਿਰੋਧ ਹੋਇਆ।
ਜੀ।
ਬਹੁਤ ਸਿੱਖ ਜਿਹੜੇ ਸੀ ਉਹਨਾਂ ਨੇ ਵਿਰੋਧ ਕੀਤਾ ਕਿ ਨਹੀਂ, ਸੁਮੇਧ ਸੈਣੀ ਦਾ ਕੇਸ ਨਹੀਂ ਲੜਨਾ। ਸੋ ਮੇਰੇ ਪਿਤਾ ਜੀ ਨੇ ਉਸੇ ਸਮੇਂ ਉਹਨਾਂ ਨੇ ਕਿਹਾ ਕਿ ਮੈਂ ਇਹ ਮੁਕੱਦਮਾ ਨਹੀਂ ਲੜੂੰਗਾ, ਜਿਹੜਾ ਕਿ ਹਰ ਇੱਕ ਅਖਬਾਰ ਦੇ ਵਿੱਚ ਅਜੀਤ ਨੇ ਵੀ ਹੈਡਲਾਈਨ ਲਾਈ ਸੀ ਕਿ ਸਤਨਾਮ ਸਿੰਘ ਕਲੇਰ ਨੇ ਸੈਣੀ ਦਾ ਕੇਸ ਲੜਨ ਤੋਂ ਕੀਤੀ ਕੋਰੀ ਨਾ।
ਜੀ।
ਇਹ ਅਜੀਤ ਦੀ ਹੈਡਲਾਈਨ ਸੀ।
ਇਹ ਪਈ ਹੈ ਤੁਹਾਡੇ ਕੋਲ?
ਇਹ ਮੇਰੇ ਕੋਲੇ ਅਖਬਾਰਾਂ ਦੀ ਕਟਿੰਗ ਹੈ, ਕੋਰੀ ਨਾ, ਇਹ ਅਖਬਾਰਾਂ ਦੀ ਹੈਡਲਾਈਨ।
ਹੂੰ
ਸੋ ਅਗਰ ਤੁਹਾਡੇ ਦਫ਼ਤਰ ਦੇ ਵਿੱਚ ਕੋਈ ਬੰਦਾ ਆਉਂਦਾ ਹੈ, ਉਹ ਕਹਿੰਦਾ ਕਿ ਮੇਰਾ ਕੇਸ ਲੜੋ, ਤੇ ਤਿੰਨ ਚਾਰ ਘੰਟਿਆਂ ਬਾਅਦ ਤੁਸੀਂ ਉਹਦੀ ਫਾਈਲ ਵਾਪਸ ਕਰ ਦਿੰਦੇ ਹੋ ਕਿ ਯਾਰ ਇਹ ਕੇਸ ਮੈਂ ਨਹੀਂ ਲੜਨਾ, ਤੇ ਇਹਦਾ ਮਤਲਬ ਤੁਸੀਂ ਉਹਦੇ ਵਕੀਲ ਹੋਗੇ।
ਸਤਨ ਐਡਵੋਕੇਟ ਸਤਨਾਮ ਸਿੰਘ ਕਲੇਰ ਦੇ ਦਫ਼ਤਰ ਤੋਂ ਸੁਮੇਧ ਸਿੰਘ ਸੈਣੀ ਦਾ ਬਲਵੰਤ ਸਿੰਘ ਮੁਲਤਾਨੀ ਕੇਸ 'ਚ ਕੋਈ ਵਕਾਲਤਨਾਮਾ ਸਾਈਨ ਨਹੀਂ ਹੋਇਆ।
ਮੈਂ ਦੱਸ ਰਿਹਾ ਕਿ ਉਹ ਆਇਆ, ਉਹਨਾਂ ਨੇ ਆਪਣੇ ਕਾਗਜ਼ ਰੱਖੇ, ਗੱਲ ਕੀਤੀ, ਅਸੀਂ ਸ਼ਾਮ ਨੂੰ ਉਹਨਾਂ ਦੀ ਫਾਈਲ ਵਾਪਸ ਕਰਤੀ। ਉਸ ਦੌਰਾਨ ਅਗਰ ਉਹਨਾਂ ਕੋਲੇ ਕੋਈ ਡਾਕੂਮੈਂਟ ਸਾਡਾ ਹੋਵੇ, ਜਿਹੜਾ ਕਿ ਮੈਂ ਨਹੀਂ ਮੰਨਦਾ ਕਿ ਨਹੀਂ ਹੋ ਸਕਦਾ, ਉਹਦੀ ਮੈਂ ਗੱਲ ਕਹਿ ਨਹੀਂ ਸਕਦਾ, ਪਰ ਉਹਦੇ ਵਕੀਲ ਮੁੜ ਕੇ ਤੁਸੀਂ ਜਾ ਕੇ ਉੱਥੋਂ ਡਿਸਟ੍ਰਿਕਟ ਕੋਰਟ ਚੋਂ ਰਿਕਾਰਡ ਲੈ ਲਓ, ਉਹਦੇ ਵਕੀਲ ਹੋ ਰਿਹਾ, ਅਸੀਂ ਉਹਦੇ ਵਕੀਲ ਨਹੀਂ ਰਹੇ, ਉਹਨਾਂ ਦਾ ਕੇਸ ਅੱਜ ਵੀ ਚੱਲ ਰਿਹਾ। ਸੋ ਅਸੀਂ ਸੁਮੇਧ ਸੈਣੀ ਦੇ ਵਕੀਲ ਨਹੀਂ ਹੈਗੇ, ਬੜੀ ਕਲੈਰਿਟੀ ਹੈ। ਪਰ ਇਹਦੇ 'ਚ ਮੈਂ ਇੱਕ ਚੀਜ਼ ਹੋਰ ਜੋੜਨੀ ਚਾਹੁੰਦਾ। ਚਲੋ ਅਸੀਂ ਤਾਂ ਸਿੱਖ ਸੰਗਤ ਦੀ ਜਿਹੜੀ ਭਾਵਨਾ ਉਹਦੀ ਕਦਰ ਕਰਦੇ ਹੋਏ ਇਹ ਕੇਸ ਛੱਡਿਆ, ਅਸੀਂ ਉਹ ਕੇਸ ਨਹੀਂ ਲੜਿਆ, ਪਰ ਹਜ਼ਾਰਾਂ ਐਸੇ ਵਕੀਲ ਨੇ, ਲੱਖਾਂ ਐਸੇ ਵਕੀਲ ਨੇ ਜਿਹੜੇ ਕਿ ਬਹੁਤ ਕ੍ਰਿਮੀਨਲਸ ਨੂੰ ਡਿਫੈਂਡ ਕਰਦੇ ਨੇ, ਉਹਨਾਂ 'ਚ ਸਿੱਖ ਵੀ ਬਹੁਤ ਹੋਣਗੇ।
ਹੂੰ ਹੂੰ
ਹਜ਼ਾਰਾਂ ਲੱਖਾਂ ਐਸੇ ਡਾਕਟਰ ਹੋਣਗੇ ਜਿਹੜੇ ਕ੍ਰਿਮੀਨਲਸ ਦਾ ਇਲਾਜ ਕਰਦੇ ਨੇ, ਹਜ਼ਾਰਾਂ ਲੱਖਾਂ ਐਸੇ ਜਰਨਲਿਸਟ ਹੋਣਗੇ ਜਿਹੜੇ ਕ੍ਰਿਮੀਨਲਸ ਦੀ ਇੰਟਰਵਿਊ ਕਰਦੇ ਨੇ। ਅਗਰ ਇਸ ਤਰੀਕੇ ਦੇ ਨਾਲ ਤੁਸੀਂ ਇਹ ਪ੍ਰੋਫੈਸ਼ਨਲਸ ਨੂੰ ਉਸ ਲਾਈਟ ਦੇ ਵਿੱਚ ਦੇਖਣ ਲੱਗ ਜਾਓਗੇ, ਤਾਂ ਅੱਜ ਕੱਲਾ ਸਵਾਲ ਸਾਡੇ ਤੇ ਨਹੀਂ, ਅਸੀਂ ਉਹ ਕੇਸ ਛੱਡਤਾ, ਅਸੀਂ ਉਸ ਕੇਸ 'ਚ ਵਕੀਲ ਨਹੀਂ ਹੈਗੇ, ਪਰ ਕਿੰਨੇ ਪ੍ਰੋਫੈਸ਼ਨਲਸ ਨੇ, ਇਹ ਪ੍ਰੋਫੈਸ਼ਨਲ ਐਥਿਕਸ ਨੇ। ਕੀ ਡਾਕਟਰ ਕਹਿ ਦੂਗਾ ਕਿ ਮੈਂ ਇਲਾਜ ਨਹੀਂ ਕਰਨਾ? ਕੀ ਜਰਨਲਿਸਟ ਇੰਟਰਵਿਊ ਲੈਣ ਨਹੀਂ ਜਾਊਗਾ? ਸੋ ਇਹ ਕਿਸੇ ਦੀ ਪ੍ਰੋਫੈਸ਼ਨਲ ਜ਼ਿੰਦਗੀ ਨੂੰ ਕਿਸੇ ਨਾਲ ਮਿਕਸ ਨਹੀਂ ਕਰਨਾ ਚਾਹੀਦਾ। ਪਰ ਹਾਂ, ਬੜੀ ਕਲੈਰਿਟੀ ਹੈ, ਡੇਰਾ ਸਰਸਾ ਦੇ ਖਿਲਾਫ ਅਸੀਂ ਲੜ ਰਹੇ ਹਾਂ। ਮੇਰੇ ਕੋਲ ਉਹ ਸਾਰੇ ਕੇਸ ਦੇ ਡਾਕੂਮੈਂਟ ਆ, ਅਸੀਂ ਤਾਂ ਕਦ ਦੇ ਵਕੀਲ ਆ ਉਹਦੇ ਚ, ਹਾਈ ਕੋਰਟ ਦੇ ਵਿੱਚ ਅਸੀਂ ਉਹਦੇ ਵਕੀਲ ਆ, ਡੇਰਾ ਸਰਸਾ ਦੇ ਖਿਲਾਫ ਲੜਾਈ ਲੜ ਰਹੇ ਹਾਂ, ਪਿਛਲੇ ਸੱਤ ਸਾਲ ਤੋਂ ਲੜ ਰਹੇ ਹਾਂ। ਔਰ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਕਿ ਚਲੋ ਇਹ ਇਹ ਐਸੇ ਕੰਮ ਨੇ ਜਿਨ੍ਹਾਂ ਲਈ ਕਦੀ ਅਸੀਂ ਅਸੀਂ ਪ੍ਰੋ ਬੋਨੋ ਕਰਦੇ ਹਾਂ ਇਹ ਕੰਮ, ਅਸੀਂ ਇਹਦੇ ਲਈ ਕਦੇ ਕਿਸੇ ਨੂੰ ਚਾਰਜ ਵੀ ਨਹੀਂ ਕੀਤਾ, ਅਸੀਂ ਨਹੀਂ ਕਰਦੇ।
ਫੀਸ ਨਹੀਂ ਲੈਂਦੇ। ਹੂੰ
ਸੁਮੇਧ ਸੈਣੀ ਦਾ ਕੇਸ ਅਸੀਂ ਆਇਆ ਸਾਡੇ ਦਫ਼ਤਰ ਜ਼ਰੂਰ ਸੀ, ਛੱਡਤਾ। ਹੁਣ ਉਹਨੂੰ ਜੇ ਕੋਈ ਬੰਦਾ ਇਹ ਕਹਿੰਦਾ ਜੀ ਸੁਮੇਧ ਸੈਣੀ ਦੇ ਵਕੀਲ ਨੇ, ਹਾਂ ਤਿੰਨ ਘੰਟੇ ਲਈ ਭਾਈ ਸਾਡੇ ਦਫ਼ਤਰ ਉਹਦੇ ਕਾਗਜ਼ ਸੀਗੇ, ਜੇ ਉਹ ਵੀ ਅਸੀਂ ਤਾਂ ਉਹਦੇ ਲਈ ਕਹਿਤਾ ਕਿ ਛੱਡਤਾ ਸੀ ਕੇਸ। ਸੋ ਇਹ ਗੱਲਾਂ ਨੂੰ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਪੰਜਾਬ ਦੇ ਵਿੱਚ ਅਸਲ ਇਸ਼ੂਜ਼ ਤੋਂ ਫੋਕਸ ਹਟਾ ਕੇ ਸਿਰਫ ਕਿਸੇ ਦੀ ਤੁਸੀਂ ਨਿੱਜੀ ਜ਼ਿੰਦਗੀ ਤੇ ਅਟੈਕ ਕਰਕੇ ਬਿਨਾਂ ਇਹ ਜਾਣੇ ਕਿ ਸੱਚ ਹੈ ਕਿ ਝੂਠ ਹੈ, ਤੁਸੀਂ ਕਿਰਦਾਰ ਕੁਸ਼ੀ ਦੇ ਵਿੱਚ ਪੈ ਜਾਂਦੇ ਲੋਕ।
ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਤੋਂ ਤੁਸੀਂ ਮੁੱਖ ਬੁਲਾਰੇ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਹੋ, ਉਦੋਂ ਤੋਂ ਇਹ ਗੱਲਾਂ ਜ਼ਿਆਦਾ ਉੱਠੀਆਂ ਨੇ?
ਦੇਖੋ, ਮੈਂ ਇਹ ਗੱਲ ਕਹਿਣਾ ਕਿ ਵਿਰੋਧ ਹੋਣਾ ਚਾਹੀਦਾ, ਵਿਰੋਧ ਵੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਅਗਰ ਮੇਰੇ 'ਚ ਕੋਈ ਕਮੀ ਹੈ, ਮੇਰਾ ਡਟ ਕੇ ਵਿਰੋਧ ਕਰੋ, ਪਰ ਉਹ ਵਿਰੋਧ ਕਰਨ ਤੋਂ ਪਹਿਲਾਂ ਹਮੇਸ਼ਾ ਤੱਥ ਵਾਚ ਕੇ ਫਿਰ ਵਿਰੋਧ ਕਰਨਾ ਚਾਹੀਦਾ।
ਹੂੰ ਮੈਂ ਜਾਂਦੇ ਜਾਂਦੇ ਇੱਕ ਸਵਾਲ ਲੈਣਾ ਚਾਹਾਂਗਾ ਜੀ, ਆਖਰੀ ਸਵਾਲ ਹੈ ਕਿ ਪਹਿਲੀ ਮਾਰਚ ਨੂੰ ਸ਼ਾਇਦ ਪ੍ਰਧਾਨਗੀ ਦੀ ਚੋਣ ਹੋਣੀ ਹੈ ਜਾਂ ਪਹਿਲੀ ਮਾਰਚ ਤੋਂ ਬਾਅਦ ਪ੍ਰਕਿਰਿਆ ਹੋਣੀ ਹੈ?
ਪਹਿਲੀ ਮਾਰਚ ਨੂੰ ਪ੍ਰਧਾਨਗੀ ਦੀ ਚੋਣ।
ਜਿਸ ਤਰ੍ਹਾਂ ਮਾਘੀ ਮੇਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਮੰਚ ਦੇ ਉੱਤੇ ਪੇਸ਼ ਹੋਏ ਨੇ, ਜਿਸ ਤਰ੍ਹਾਂ ਉਹਨਾਂ ਨੂੰ ਹੁੰਗਾਰਾ ਮਿਲਿਆ, ਜਿਸ ਤਰ੍ਹਾਂ ਮੰਚ ਦੇ ਖੱਬੇ ਪਾਸੇ ਬੈਕਡ੍ਰੌਪ ਦੇ ਉੱਤੇ ਉਹਨਾਂ ਦਾ ਆਦਮ ਕੱਦ ਜਿਹੜਾ ਹੈਗਾ ਪੋਸਟਰ ਸੀ, ਸੱਜੇ ਪਾਸੇ ਜ਼ਰੂਰ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਮੌਜੂਦਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਹੋਣੇ ਇੱਥੇ ਖੜੇ ਸਨ। ਆਪਾਂ ਅਠਾਈ ਸੈਕਟਰ ਤੁਹਾਡੇ ਪਾਰਟੀ ਹੈੱਡਕੁਆਟਰ ਤੇ ਆ, ਉਹਨਾਂ ਦੀਆਂ ਤਸਵੀਰਾਂ ਸਨ ਕਿ ਸੁਖਬੀਰ ਸਿੰਘ ਬਾਦਲ ਹੀ ਪਾਰਟੀ ਦੇ ਪ੍ਰਧਾਨ ਬਣਨ ਜਾ ਰਹੇ ਨੇ। ਉਹਨਾਂ ਦਾ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਹੁਣ ਵੀ ਕਹਿੰਦੇ ਨੇ।
ਦੇਖੋ ਦੇਖੋ
ਮੈਂ ਉਦਣ ਦਲਜੀਤ ਸਿੰਘ ਚੀਮਾ ਉਹਨਾਂ ਨਾਲ ਇੱਥੇ ਇੰਟਰਵਿਊ ਕਰ ਰਿਹਾ ਸੀ, ਉਹਨਾਂ ਨੇ ਬੜੇ ਮਜ਼ਾਕ 'ਚ ਗੱਲ ਕਹੀ ਕਿ ਕੋਈ ਬੰਦਾ ਦੋ ਸਾਲ ਪੰਜ ਸਾਲ ਪਿੰਡ ਦਾ ਸਰਪੰਚ ਵੀ ਰਹਿ ਜੇ, ਉਹਨੂੰ ਸਾਰੀ ਉਮਰ ਵੀ ਸਰਪੰਚਾਂ ਕੇ ਸਰਪੰਚਾਂ ਕੇ ਬੋਲੀ ਜਾਂਦੇ ਨੇ, ਸਾਡਾ ਬੰਦਾ ਤਾਂ ਫੇਰ ਸੋਲਾਂ ਸਤਾਰਾਂ ਸਾਲ ਪ੍ਰਧਾਨ ਰਿਹਾ।
ਨਹੀਂ, ਦੇਖੋ, ਇਹ ਤਾਂ ਇਹ ਤਾਂ ਇੱਕ ਪੰਜਾਬ ਦਾ ਆਮ ਜੈਸਚਰ ਹੈ। ਕੋਈ ਪੁਰਾਣਾ ਮੰਤਰੀ ਰਿਹਾ, ਉਹਨੂੰ ਆਪਾਂ ਅੱਜ ਵੀ ਕਹਿੰਦੇ ਮੰਤਰੀ ਜੀ ਆਓ, ਉਹ ਮੰਤਰੀ, ਹਾਂ ਹਾਂ ਮੰਤਰੀ ਜੀ, ਮੰਤਰੀ ਜੀ ਆਓ, ਪ੍ਰਧਾਨ ਜੀ ਆਓ, ਇਹ ਚੱਲਦਾ।
ਮੈਨੂੰ ਇਹ ਵੀ ਕਹਿ ਰਹੇ ਸੀ, ਕਹਿੰਦੇ ਮੈਨੂੰ ਹੁਣ ਵੀ ਮੰਤਰੀ ਜੀ ਕਹਿੰਦੇ ਨੇ। ਜੀ ਜੀ
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਹੈ, ਪੰਜਾਬ ਤੇ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਜਮਾਤ ਹੈ। ਔਰ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਐਸੀ ਵਾਹਿਦ ਪਾਰਟੀ ਹੈ ਜਿਹਦੇ ਪ੍ਰਧਾਨ ਦੀ ਚੋਣ ਡੈਮੋਕ੍ਰੈਟਿਕਲੀ ਹੁੰਦੀ ਹੈ। ਪੰਜਾਬ 'ਚ ਨਾ ਬੀਜੇਪੀ ਦੀ ਡੈਮੋਕ੍ਰੈਟਿਕਲੀ ਹੋਵੇ, ਨਾ ਕਾਂਗਰਸ ਦੀ ਹੋਵੇ, ਨਾ ਆਪ ਦੀ ਹੋਵੇ।
ਹੂੰ
ਇਹਨਾਂ ਦਾ ਲਿਫਾਫਿਆਂ ਦੇ ਵਿੱਚ ਪ੍ਰਧਾਨ ਆਉਂਦਾ, ਨਵਾਂ ਪ੍ਰਧਾਨ ਲਿਫਾਫੇ 'ਚ ਆ ਜਾਂਦਾ, ਪੁਰਾਣਾ ਫਾਰਗ ਹੋ ਜਾਂਦਾ। ਸ਼੍ਰੋਮਣੀ ਅਕਾਲੀ ਦਲ ਆਏ ਪੰਜ ਸਾਲ ਬਾਅਦ ਭਰਤੀ ਕਰਦਾ, ਭਰਤੀ ਕਰਕੇ ਪਹਿਲਾਂ ਤੁਹਾਡੇ ਬਣਦੇ ਸਰਕਲ ਡੈਲੀਗੇਟ, ਫਿਰ ਜ਼ਿਲ੍ਹਾ ਡੈਲੀਗੇਟ, ਫਿਰ ਸਟੇਟ ਡੈਲੀਗੇਟ, ਫਿਰ ਵੋਟਾਂ ਪੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ।
ਹੂੰ ਹੂੰ
ਸੋ ਡੈਮੋਕ੍ਰੈਟਿਕਲੀ ਜਿਹਨੂੰ ਪਾਰਟੀ ਚਾਹੂਗੀ, ਜਿਹਨੂੰ ਲੋਕ ਚਾਹਣਗੇ, ਉਹ ਪ੍ਰਧਾਨ ਬਣੂਗਾ।
ਹੂੰ
ਸੋ ਡੈਮੋਕ੍ਰੇਸੀ ਦੇ ਵਿੱਚ ਇਹੀ ਖੂਬਸੂਰਤੀ ਹੈ। ਅਗਰ ਅੱਜ ਦੇਸ਼ 'ਚ ਕਈ ਐਸੀਆਂ ਸ਼ਖਸੀਅਤਾਂ ਜਿਹੜੀਆਂ ਦੋ ਦੋ ਵਾਰੀ ਪ੍ਰਧਾਨ ਮੰਤਰੀ ਰਹਿ ਗਏ, ਮੋਦੀ ਸਾਹਿਬ ਤਿੰਨ ਵਾਰੀ ਬਣ ਗਏ, ਲੋਕਾਂ ਨੇ ਵੋਟਾਂ ਪਾ ਕੇ ਬਣਾਇਆ।
ਹਾਂ
ਸੋ ਜਿਹਨੂੰ ਲੋਕ ਚਾਹਣਗੇ ਉਹ ਪ੍ਰਧਾਨ ਬਣੂ, ਕਿਸੇ ਦੇ ਮਨ 'ਚ ਕੋਈ ਵਹਿਮ ਨਹੀਂ ਹੋਣਾ ਚਾਹੀਦਾ।
ਹੂੰ ਡੈਲੀਗੇਟ ਇਜਲਾਸ ਚੋਣ ਹੋਏਗੀ ਤੇ ਡੈਲੀਗੇਟ ਇਜਲਾਸ ਇੱਥੇ ਹੋਏਗਾ ਜਾਂ ਮੰਜੀ ਸਾਹਿਬ ਹੋਏਗਾ?
ਡੈਲੀਗੇਟ ਹਮੇਸ਼ਾ ਹੁੰਦੀ। ਦੇਖੋ, ਅੰਮ੍ਰਿਤਸਰ ਸਾਹਿਬ ਦੇ ਵਿੱਚ ਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਜਿਹੜਾ ਡੈਲੀਗੇਟ ਇਜਲਾਸ ਹੈ, ਤਾਂ ਜੋ ਪਾਰਟੀ ਦੀ ਪਰੰਪਰਾ ਉਹਦੇ ਮੁਤਾਬਿਕ ਹੋਏ।
ਉਹਦੇ ਮੁਤਾਬਕ ਹੀ ਹੋਏਗਾ। ਅਸੀਂ ਗੱਲ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ chief spokesperson advocate Arshdeep Kler ਉਹਨਾਂ ਨਾਲ। ਗੱਲਬਾਤ ਦੇ ਮਜ਼ਮੂਨ ਵੱਖਰੇ ਵੱਖਰੇ ਹੋ ਸਕਦੇ ਨੇ, ਬਟ ਇੱਕ ਜੋ ਇਤਿਹਾਸਕ ਦਾਅਵਾ ਕੀਤਾ ਹੈ ਕਿ ਨਾ ਤਾਂ ਕਲੇਰ ਪਰਿਵਾਰ ਜੋ ਬਤੌਰ ਵਕੀਲ, ਉਹਦਾ ਇਸ ਪਰਿਵਾਰ ਦੀ ਜਿਹੜੀ ਦਾ ਜਿਹੜਾ ਇੱਕ ਪ੍ਰੋਫੈਸ਼ਨਲੀ ਕਹਿ ਲਓ ਜਾਂ ਇਸ ਪਰਿਵਾਰ ਦੀ ਜੋ ਇੱਕ ਆਧਾਰ ਹੈ ਸਮਾਜਿਕ ਖੇਤਰ ਦੇ ਵਿੱਚ, ਉਹ ਬਹੁਤ ਵਾਸਟ ਹੈ, ਧਾਰਮਿਕ ਵੀ ਹੈ, ਰਾਜਨੀਤਿਕ ਵੀ ਹੈ ਤੇ ਬਤੌਰ ਪੇਸ਼ੇ ਤੋਂ ਇਹ ਵਕਾਲਤ 'ਚ ਨੇ। ਬਤੌਰ ਵਕੀਲ ਨਾ ਤਾਂ ਕਦੇ ਇਹ ਰਾਮ ਰਹੀਮ ਦੇ ਵਕੀਲ ਰਹੇ ਨੇ, ਜੋ ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ ਹੈ, ਤੇ ਨਾ ਹੀ ਉਹ ਕਦੇ ਸੁਮੇਧ ਸਿੰਘ ਸੈਣੀ ਦੇ ਵਕੀਲ ਰਹੇ ਨੇ। ਸੁਮੇਧ ਸਿੰਘ ਸੈਣੀ ਨੇ ਇਹਨਾਂ ਨੂੰ ਅਪਰੋਚ ਜ਼ਰੂਰ ਕੀਤਾ ਸੀ, ਪਰ ਵਿਰੋਧ ਬੜਾ ਤਕੜਾ ਹੋ ਗਿਆ ਸੀ। ਬਲਵੰਤ ਸਿੰਘ ਮੁਲਤਾਨੀ ਨੂੰ ਮੈਂ ਥੋੜਾ ਯਾਦ ਕਰਾ ਦੇਣਾ ਚਾਹੁੰਦਾ ਹਾਂ, ਥੋੜੀ ਦੇਰ ਇੰਨਾ ਸਮਾਂ ਤੁਸੀਂ ਦਿਆ ਲੈ ਲਿਓ।
ਬਲਵੰਤ ਸਿੰਘ ਮੁਲਤਾਨੀ ਨਾਂ ਦੇ ਸਿੱਖ ਨੌਜਵਾਨ ਨੂੰ ਚੁੱਕ ਕੇ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਪੁਲਿਸ ਥਾਣੇ ਦੇ ਵਿੱਚ ਲਿਆਂਦਾ ਗਿਆ ਸੀ। ਨੱਬੇਵਿਆਂ ਦੀ ਗੱਲ ਹੈ। ਉਸ ਵਕਤ ਸੁਮੇਧ ਸਿੰਘ ਸੈਣੀ ਦੇ ਸੈਣੀ ਇੱਥੇ ਪੰਜਾਬ ਦੇ ਕੋਟੇ ਤੋਂ ਐਸਐਸਪੀ ਸੀ, ਕਿਉਂਕਿ ਚੰਡੀਗੜ੍ਹ ਦਾ ਐਸਐਸਪੀ ਪੰਜਾਬ ਦੇ ਕੋਟੇ ਤੋਂ ਲੱਗਦਾ ਹੈ। ਤਾਂ ਉਸ ਤੋਂ ਬਾਅਦ ਉਹ ਨਹੀਂ ਲੱਭਿਆ ਸੀ। ਮੌਕੇ ਦੇ ਕੁਝ ਗਵਾਹ ਨੇ, ਇੱਕ ਬੀਬਾ ਹੈ ਨੇ ਦਿੱਲੀ ਸਿੱਖ ਦੰਗਿਆਂ ਦੇ ਉਹ ਗਵਾਹ ਵੀ ਨੇ, ਪੀੜਤ ਵੀ ਨੇ, ਉਹਨਾਂ ਨਾਲ ਵੀ ਅਸੀਂ ਇੱਕ ਇੰਟਰਵਿਊ ਕੀਤੀ ਸੀ। ਉਹਨਾਂ ਨੇ ਖੁਦ ਦੇਖਿਆ ਸੀ ਕਿ ਅਧਮਰੀ ਹਾਲਤ ਦੇ ਵਿੱਚ ਸੈਕਟਰ ਸਤਾਰਾਂ ਦੇ ਥਾਣੇ ਦੇ ਵਿੱਚ ਬਲਵੰਤ ਸਿੰਘ ਮੁਲਤਾਨੀ ਨੂੰ ਉਹਨਾਂ ਨੇ ਦੇਖਿਆ ਸੀ ਤੇ ਕਿਹਾ ਜਾਂਦਾ ਹੈ ਕਿ ਬਲਵੰਤ ਸਿੰਘ ਮੁਲਤਾਨੀ ਨੂੰ ਸੁਮੇਧ ਸਿੰਘ ਸੈਣੀ ਨੇ ਕਥਿਤ ਰੂਪ ਦੇ ਵਿੱਚ ਅੰਨ੍ਹਾ ਤਸ਼ੱਦਦ ਕਰਕੇ ਮਾਰ ਮੁਕਾਇਆ ਸੀ ਤੇ ਲਾਸ਼ ਖੁਰਦ-ਬੁਰਦ ਕਰ ਦਿੱਤੀ ਸੀ। ਇਹ ਕੇਸ ਅੱਜ ਵੀ ਚੱਲ ਰਿਹਾ ਹੈ। ਇਸ ਕੇਸ ਦੀਆਂ ਤਰੀਕਾਂ ਪੈ ਰਹੀਆਂ ਨੇ ਤੇ ਇਸ ਕੇਸ ਦੇ ਵਿੱਚ ਦੋਸ਼ ਲੱਗ ਰਿਹਾ ਸੀ ਸਤਨਾਮ ਸਿੰਘ ਕਲੇਰ, ਜੋ ਕਿ ਨਾਮਵਰ ਵਕੀਲ ਜਿਹੜੇ Punjab and Haryana High Court ਦੇ ਰਹੇ ਨੇ, ਕਿ ਉਹਨਾਂ ਨੇ ਉਹਦਾ ਕੇਸ ਲੜਿਆ ਸੀ, ਜੋ ਅੱਜ ਪਹਿਲੀ ਵਾਰੀ DainikSavera ਦੇ ਉੱਤੇ ਇਤਿਹਾਸਕ ਖੁਲਾਸਾ ਜਿਹੜਾ ਹੈ Arshdeep Kler ਨੇ ਕੀਤਾ ਹੈ ਕਿ ਤਿੰਨ ਘੰਟੇ ਲਈ ਫਾਈਲ ਜ਼ਰੂਰ ਹੈ ਸਤਨਾਮ ਸਿੰਘ ਕਲੇਰ ਐਡਵੋਕੇਟ ਦੇ ਦਫ਼ਤਰ ਦੇ ਵਿੱਚ ਪਈ ਰਹੀ, ਪਰ ਉਸ ਤੋਂ ਨਾ ਅੱਗੇ ਕੋਈ ਲੈਣਾ ਦੇਣਾ ਸੀ ਸੁਮੇਧ ਸਿੰਘ ਸੈਣੀ ਨਾਲ ਕਲੇਰ ਐਂਡ ਐਡਵੋਕੇਟਸ ਦਾ ਤੇ ਨਾ ਹੀ ਉਸ ਤੋਂ ਬਾਅਦ। DainikSavera ਨਾਲ ਬਣੇ ਰਹਿਣ ਲਈ, DainikSavera ਨਾਲ ਇਹ ਸਾਰੀਆਂ ਗੱਲਾਂ ਸਾਂਝੀਆਂ ਕਰਨ ਲਈ ਐਡਵੋਕੇਟ Arshdeep Kler ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, Thank you.